ਵੱਡੀ ਖਬਰ ਇਸ ਵੇਲੇ ਦੀ ਸਾਂਝੀ ਕਰ ਰਹੇ ਹਾਂ ਕਿ ਅੰਮ੍ਰਿਤਸਰ ਦੀ, ਜਿੱਥੇ SGPC ਦਫ਼ਤਰ 'ਚ ਕਤਲ ਹੋਇਆ ਹੈ। ਜੀ ਹਾਂ, ਵੱਡੀ ਖਬਰ ਨਿਕਲ ਕੇ ਸਾਹਮਣੇ ਆਈ ਹੈ। SGPC ਦਫ਼ਤਰ ਦੇ ਵਿੱਚ ਕਤਲ ਹੋ ਗਿਆ, ਤਲਵਾਰਾਂ ਨਾਲ ਕਈ ਵਾਰ ਕੀਤੇ, ਜਿਸ ਤੋਂ ਬਾਅਦ ਕਤਲ ਹੋ ਗਿਆ। ਦਰਬਾਰਾ ਸਿੰਘ ਮੁਲਾਜ਼ਮ ਦਾ ਨਾਂ ਦੱਸਿਆ ਜਾ ਰਿਹਾ ਹੈ, ਜਿਸ ਦਾ ਕਤਲ ਕਰ ਦਿੱਤਾ ਗਿਆ ਹੈ। ਦੋ ਮੁਲਾਜ਼ਮ ਆਪਸ ਦੇ ਵਿੱਚ ਭਿੜਦਿਆਂ ਬੁਰੀ ਤਰ੍ਹਾਂ ਦੇ ਨਾਲ, ਜਿਸ ਤੋਂ ਬਾਅਦ ਦਰਬਾਰਾ ਸਾਹਿਬ ਨਾਮ ਦੇ ਮੁਲਾਜ਼ਮ ਦਾ ਕਤਲ ਹੋ ਜਾਂਦਾ ਹੈ। ਦੱਸ ਦਈਏ ਕਿ ਦਰਬਾਰਾ ਸਿੰਘ ਮੁਲਾਜ਼ਮ ਜੋ ਕਿ ਡਿਊਟੀ ਕਰ ਰਿਹਾ ਸੀ, ਉਹ ਮੌਕੇ ਦੇ ਨਾਲ ਹੀ ਉਸ ਦਾ ਸਾਥੀ ਮੁਲਾਜ਼ਮ, ਜਿਸ ਦਾ ਨਾਮ ਸੁਖਬੀਰ ਸਿੰਘ ਦੱਸਿਆ ਜਾ ਰਿਹਾ ਹੈ, ਸੁਖਬੀਰ ਸਿੰਘ ਦੇ ਉੱਪਰ ਇਲਜ਼ਾਮ ਲੱਗੇ ਨੇ ਕਿ ਦਰਬਾਰਾ ਸਿੰਘ ਮੁਲਾਜ਼ਮ ਦਾ ਕਤਲ ਕਰ ਦਿੱਤਾ ਗਿਆ। ਤਲਵਾਰਾਂ ਮਾਰੀਆਂ ਗਈਆਂ, ਇੱਕ ਦੂਜੇ ਦੇ ਨਾਲ ਕਈ ਵਾਰ ਝੜਪ ਹੋਈ, ਜਿਸ ਤੋਂ ਬਾਅਦ ਤਲਵਾਰਾਂ ਜਦੋਂ ਨਿਕਲਦੀਆਂ ਨੇ, ਤਲਵਾਰਾਂ ਨੇ ਫਿਰ ਜਿਹੜਾ ਇੱਕ ਕਤਲ ਕਰ ਦਿੱਤਾ। ਦੱਸ ਦਈਏ ਕਿ SGPC ਦਫ਼ਤਰ ਦੇ ਵਿੱਚ ਇਹ ਕਤਲ ਹੋਇਆ। ਇੱਕ ਮੰਦਭਾਗੀ ਗੱਲ ਹੈ, ਜਿੱਥੇ ਸਿੱਖਾਂ ਦਾ ਐਡਾ ਵੱਡਾ ਧਾਰਮਿਕ ਸਥਾਨ ਹੈ, ਉੱਥੇ ਜਦੋਂ ਅਜਿਹੀ ਖਬਰ ਆਉਂਦੀ ਹੈ ਤਾਂ ਬਹੁਤ ਦੁੱਖ ਲੱਗਦਾ ਹੈ ਮਨ ਨੂੰ, ਕਿਉਂਕਿ ਅਜਿਹੀਆਂ ਘਟਨਾਵਾਂ ਨਹੀਂ ਵਾਪਰਨੀਆਂ ਚਾਹੀਦੀਆਂ, ਜਿੱਥੇ ਗੁੱਸੇ ਨੂੰ ਕੰਟਰੋਲ ਵਿੱਚ ਕਰਨ ਦੇ ਜਿਹੜੇ ਆ ਗੱਲਾਂ ਕੀਤੀਆਂ ਜਾਂਦੀਆਂ ਨੇ। ਜਿੱਥੇ ਸਾਡੀ ਗੁਰਬਾਣੀ ਦਾ ਜਿਹੜਾ ਪਾਠ ਹੁੰਦਾ ਰੋਜ਼ਾਨਾ, ਉੱਥੇ ਜਦੋਂ ਇਹ ਗੁੱਸਾ ਜੋ ਕਿ ਦਿਮਾਗ ਨੂੰ ਚੜ੍ਹਦਾ ਹੈ, ਕਤਲ ਹੁੰਦੇ ਆ, ਫਿਰ ਆਪਣੇ ਆਪ ਤੇ ਮੰਦਭਾਗੀ ਗੱਲ ਹੈ। ਤੇ ਦੇਖ ਸਕਦੇ ਹੋ SGPC ਮੁਲਾਜ਼ਮ ਜਿਹੜੇ ਆਪਸ 'ਚ ਬੁਰੀ ਤਰ੍ਹਾਂ ਭਿੜ ਜਾਂਦੇ ਨੇ, ਜਿਸ ਤੋਂ ਬਾਅਦ ਇੱਕ ਦਾ ਕਤਲ ਹੋ ਗਿਆ ਹੈ, ਹਮਲਾ ਕੀਤਾ ਗਿਆ ਤਲਵਾਰਾਂ ਦੇ ਨਾਲ। ਦਰਬਾਰਾ ਸਿੰਘ ਨਾਮ ਦਾ ਮੁਲਾਜ਼ਮ ਜਿਸ ਦੀ ਮੌਤ ਹੋ ਚੁੱਕੀ ਹੈ। ਦੂਜੇ ਪਾਸੇ ਸੁਖਬੀਰ ਸਿੰਘ ਮੁਲਾਜ਼ਮ, ਜਿਸ ਦੇ ਉੱਪਰ ਦੋਸ਼ ਲੱਗ ਰਹੇ ਹਨ ਕਿ ਤਲਵਾਰ ਦੇ ਨਾਲ ਦਰਬਾਰਾ ਸਿੰਘ ਨੂੰ ਵੱਢ ਦਿੱਤਾ ਗਿਆ, ਜਿਸ ਤੋਂ ਬਾਅਦ ਮੌਕੇ ਤੇ ਉਸ ਦੀ ਮੌਤ ਹੋ ਗਈ। ਆਪ ਹਿਸਾਬ ਲਾ ਸਕਦੇ ਹੋ ਤੁਸੀਂ ਕਿੰਨਾ ਜ਼ਿਆਦਾ ਤਿੱਖਾ ਹਮਲਾ ਹੋਇਆ ਹੋਣਾ ਹੈ, ਜਦੋਂ ਮੌਕੇ ਤੇ ਹੀ ਮੌਤ ਹੋ ਗਈ ਹੈ। ਉਸ ਦੀ ਇਹ ਵੀ ਗੱਲ ਸਾਹਮਣੇ ਆਈ ਹੈ ਕਿ ਹਾਲਾਂਕਿ ਉਸ ਨੂੰ ਹਸਪਤਾਲ ਲੈ ਕੇ ਜ਼ਰੂਰ ਜਾਇਆ ਗਿਆ ਹੈ, ਪਰ ਜਿੱਥੇ ਡਾਕਟਰ ਨੇ ਉਸ ਨੂੰ ਮ੍ਰਿਤਕ ਘੋਸ਼ਿਤ ਕਰ ਦਿੱਤਾ ਹੈ। ਵੱਡੀ ਖਬਰ ਸਾਹਮਣੇ ਨਿਕਲ ਕੇ ਆਈ ਹੈ, SGPC ਦਫ਼ਤਰ ਦੇ ਵਿੱਚ SGPC ਮੁਲਾਜ਼ਮ ਦਾ ਕਤਲ ਕੀਤਾ ਗਿਆ, ਤਲਵਾਰ ਦੇ ਨਾਲ ਵੱਢ ਕੇ ਰੱਖ ਦਿੱਤਾ ਗਿਆ ਹੈ। SGPC ਮੁਲਾਜ਼ਮ ਔਰ ਦੂਜੇ ਮੁਲਾਜ਼ਮ ਨੇ ਕਤਲ ਕਰ ਦਿੱਤਾ ਹੈ। ਦਰਬਾਰਾ ਸਿੰਘ ਨਾਲ ਦੱਸਿਆ ਜਾ ਰਿਹਾ ਹੈ ਕਾਤਲ ਜਿਹੜਾ ਜਿਸਨੇ ਕਤਲ ਕੀਤਾ ਹੈ, ਉਸ ਦਾ ਨਾਮ ਸੁਖਬੀਰ ਸਿੰਘ ਦੱਸਿਆ ਜਾ ਰਿਹਾ ਹੈ। ਬੜੀ ਮੰਦਭਾਗੀ ਖਬਰ ਸਾਹਮਣੇ ਨਿਕਲ ਕੇ ਆਈ ਹੈ ਕਿ ਗੁਰਦੁਆਰੇ ਦੇ ਵਿੱਚ, ਗੁਰੂ ਘਰ ਦੇ ਵਿੱਚ ਹੀ ਵੱਡਾ ਕਤਲ ਕਰ ਦਿੱਤਾ ਗਿਆ ਹੈ। ਇਸ ਵੇਲੇ ਦੀ ਵੱਡੀ ਖਬਰ ਕਰ ਰਹੇ ਹਾਂ ਤੁਹਾਡੇ ਨਾਲ ਸਾਂਝੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਬਹੁਤ ਹੀ ਮਾੜੀ ਘਟਨਾ ਵਾਪਰੀ। ਸੱਚਖੰਡ ਸ੍ਰੀ ਹਰਿਮੰਦਰ ਸਾਹਿਬ ਦੀ ਅਕਾਊਂਟ ਬ੍ਰਾਂਚ ਵਿੱਚ ਦੋ ਮੁਲਾਜ਼ਮ ਆਪਸ ਵਿੱਚ ਝਗੜ ਪਏ, ਜਿਹਦੇ ਨਾਲ ਇੱਕ ਮੁਲਾਜ਼ਮ ਦੇ, ਜਿਹਦਾ ਨਾਮ ਦਰਬਾਰਾ ਸਿੰਘ ਅਕਾਊਂਟਸ ਕਲਰਕ ਆ, ਉਹਦੇ ਕਾਫੀ ਗੰਭੀਰ ਸੱਟਾਂ ਲੱਗੀਆਂ। ਅਸੀਂ ਇਹਦੀ ਪੜਤਾਲ ਜਿਹੜੀ ਇਮੀਡੀਏਟਲੀ ਕਹਿ ਦਿੱਤਾ ਚੀਫ ਨੂੰ ਵੀ ਪੜਤਾਲ ਕਰਕੇ ਇਹਦੀ ਰਿਪੋਰਟ ਕੀਤੀ ਜਾਵੇ, ਕਿਉਂਕਿ ਜਿਹੜਾ ਵੀ ਮੁਲਾਜ਼ਮ, ਜਿਹਨੇ ਵੀ ਮੁਲਾਜ਼ਮ ਨੇ ਇਹ ਕਾਰਵਾਈ ਕੀਤੀ ਆ, ਉਹਨਾਂ ਨੂੰ ਅਸੀਂ ਤੁਰੰਤ ਪ੍ਰਭਾਵ ਨਾਲ ਸਸਪੈਂਡ ਕਰ ਰਹੇ ਹਾਂ। ਬਾਕੀ ਜਿਹੜੀ ਵੀ ਪ੍ਰਸ਼ਾਸਨਿਕ ਕਾਰਵਾਈ ਹੋਊਗੀ, ਉਹ ਅਸੀਂ police ਨੂੰ ਵੀ ਕੇਸ ਦੇਵਾਂਗੇ ਕਿ police ਵੀ ਇਹਦੀ ਕਾਰਵਾਈ ਤਫਤੀਸ਼ ਕਰਕੇ ਕਰੇ। ਇਹੋ ਜਿਹੇ ਮੁਲਾਜ਼ਮ ਤੇ ਕੋਈ ਰਿਹਾਈ ਨਹੀਂ ਕੀਤਾ ਜਾਊਗਾ ਜਿਹੜਾ ਸਾਡੇ ਪ੍ਰਬੰਧ ਨੂੰ ਖਰਾਬ ਕਰਦਾ, ਜਿਹੜਾ ਸਾਡੇ ਪ੍ਰਬੰਧ ਨੂੰ ਵਿਗਾੜ ਰਿਹਾ। ਚਾਹੇ ਕੋਈ ਵੀ ਮੁਲਾਜ਼ਮ, ਉਹਦੇ 'ਚ ਇੱਕ ਮੁਲਾਜ਼ਮ ਇਨਵੋਲਵ ਆ, ਚਾਹੇ ਦੋ ਜਾਂ ਤਿੰਨ, ਜਿੰਨੇ ਵੀ ਮੁਲਾਜ਼ਮ ਇਨਵੋਲਵ ਹੋਏ ਉਹਨਾਂ ਦੇ ਖਿਲਾਫ ਅਸੀਂ ਸਖਤ ਕਾਰਵਾਈ ਕਰਾਂਗੇ।
ਸਰ, ਕਦੋਂ ਇਹ ਘਟਨਾ ਵਾਪਰੀ ਹੈ, ਕਿੰਨੇ ਵਜੇ ਦਾ ਸਮਾਂ?
ਇਹ ਘਟਨਾ ਅੱਜ ਲਗਭਗ 1:15 ਵਜੇ, ਜਦੋਂ ਸਾਰੇ ਪ੍ਰਸ਼ਾਦਾ ਛਕ ਰਹੇ ਸੀਗੇ ਤੇ ਉਹ ਮੁਲਾਜ਼ਮ ਵੀ ਪ੍ਰਸ਼ਾਦਾ ਛਕ ਰਿਹਾ ਸੀ, ਉਹਨਾਂ ਨੇ ਉਸ ਸਮੇਂ ਇਹ ਕਾਰਵਾਈ ਅੰਜਾਮ ਦਿੱਤੀ।
ਕੋਈ ਨਿੱਜੀ ਕਾਰਨ ਵੀ ਹੈ, ਕਹਿੰਦੇ ਪਰਿਵਾਰਕ ਮਸਲਾ ਸੀਗਾ ਆਪਸ ਦੇ ਵਿੱਚ?
ਇਹ ਜੋ ਮੈਨੂੰ ਪਤਾ ਲੱਗਾ ਕਿ ਇਹ ਉਹਨਾਂ ਦੇ ਨਿੱਜੀ ਪਰਿਵਾਰਕ ਝਗੜਾ ਸੀ, ਪਿੰਡ ਦਾ ਘਰ ਦਾ ਝਗੜਾ ਸੀਗਾ, ਤਾਂ ਉਹ ਪਿੱਛੋਂ ਘਰੋਂ ਵੀ ਮੈਨੂੰ ਪਤਾ ਲੱਗਿਆ ਕਿ ਇਹ ਤਕਰਾਰਬਾਜ਼ੀ ਚੱਲਦੀ ਆਈ ਹੈ ਤੇ ਉਹ ਆ ਕੇ ਇੱਥੇ ਉਹਨਾਂ ਨੇ ਇਸ ਘਟਨਾ ਨੂੰ ਅੰਜਾਮ ਦਿੱਤਾ, ਜੋ ਬਹੁਤ ਮੰਦਭਾਗੀ ਘਟਨਾ ਆ। ਅਸੀਂ ਇਹਦੀ ਤੁਰੰਤ ਤਫਤੀਸ਼ ਕਰਕੇ ਕਾਰਵਾਈ ਕਰਾਂਗੇ।
ਇੱਕੋ ਬ੍ਰਾਂਚ ਕੰਮ ਕਰਦੇ ਦੋਵੇਂ, ਇੱਕੋ ਜਗ੍ਹਾ ਕੰਮ ਕਰਦੇ?
ਨਹੀਂ, ਇਹ ਦੋਵੇਂ ਹੀ ਦਫ਼ਤਰ ਦਰਬਾਰ ਸਾਹਿਬ ਹੈ। ਇੱਕ ਅਕਾਊਂਟ ਬ੍ਰਾਂਚ ਆ, ਦੂਜਾ ਲਾਗੇ ਨਾਲ ਹੀ ਬ੍ਰਾਂਚ ਆ, ਬ੍ਰਾਂਚ ਉਹ 'ਚ ਕੰਮ ਕਰ ਰਿਹਾ। ਤੇ ਇਹ ਕਿਉਂਕਿ ਡਿਊਟੀ ਲਾਉਣ ਨਾਲ ਆ, ਇਸ ਕਰਕੇ ਇੱਕ ਦੂਜੇ ਨੂੰ ਰੋਜ਼ਾਨਾ ਮਿਲਦੇ ਵੀ ਆ ਤੇ ਪਰਿਵਾਰਕ ਰਿਸ਼ਤੇ ਵੀ ਆ ਇਹਨਾਂ ਦੇ।
ਹਾਲਤ ਕੀ ਆ ਉਸਦੀ ਹੁਣ ਤੱਕ?
ਅਜੇ ਤੱਕ ਤੇ ਹਾਲਤ ਸੀਰੀਅਸ ਆ ਤੇ ਬਾਕੀ ਜਦੋਂ ਮੈਡੀਕਲ ਰਿਪੋਰਟ ਆਏਗੀ, ਉਹ ਤੋਂ ਬਾਅਦ ਆਏਗੀ।